ਉਹ ਸ਼ੋਅ ਚੱਲਦਾ ਪਿਆ ਦਲਜੀਤ ਦਾ, ਜਿੱਥੇ ਲੱਖਾਂ ਲੋਕ ਪਹੁੰਚੇ ਹੋਏ ਆ। ਤਾਂ ਪੁਲ ਦੇ ਉੱਤੇ ਖੜੇ ਹੋਏ ਬੰਦੇ,
ਸਾਡਾ ਸਟਾਈਲ ਕਾਪੀ ਕਰਦੇ ਦੇਖਿਆ।
ਗੱਡੀਆਂ ਜਾਮ ਲੱਗੀ ਹੋਈਆਂ ਦੇਖ ਪੂਰੀਆਂ। ਬੰਦੇ ਇੱਥੇ ਹੀ ਗੱਡੀਆਂ ਖੜਾ ਕੇ ਦੇਖਦੇ ਪਏ, ਉਹਦੇ ਨੱਚਦੇ ਪਏ ਆ ਸਾਰੇ। ਆਹ ਪੁਲ ਦੇ ਉੱਤੇ ਨਜ਼ਾਰਾ ਵਾ, ਦੇਖੋ। ਇੱਕ ਨਚਾਰ ਨੂੰ ਦੇਖਣ ਲਈ ਕਿੰਨੀ ਲੋਕ ਪਾਗਲ ਹੋਏ ਪਏ ਆ। ਤੇ ਉਹ ਜਿਹੜੇ ਸਾਡੇ ਵਿਚਾਰੇ ਕਿਸਾਨ ਐ, ਇੰਨੀ ਠੰਡ ਦੇ ਵਿੱਚ ਇੰਨੀ ਦੇਰ ਤੋਂ ਮਰਦੇ ਪਏ, ਉਹਨਾਂ ਲਈ ਕੋਈ ਇਕੱਠ ਨਹੀਂ, ਉਹਨਾਂ ਲਈ ਕੋਈ ਇਕੱਠ ਨਹੀਂ, ਉਹਨਾਂ ਨੂੰ ਕੋਈ ਨਹੀਂ ਦੇਖਦਾ ਪਿਆ। ਇੱਧਰ ਦੇਖੋ ਕਿੰਨੇ ਲੱਖਾਂ ਲੋਕਾਂ ਦਾ ਇੱਥੇ ਇਕੱਠ ਪਹੁੰਚ ਗਿਆ, ਜਿਹੜੇ ਲੋਕ ਪਾਗਲ ਹੋਏ ਪਏ। ਸ਼ੋਅ ਤਾਂ ਚੱਲਦਾ ਪਿਆ ਵਾ। ਇੱਥੇ ਸੜਕ ਪੁਲ ਦੇ ਉੱਤੇ ਦੇਖੋ ਕਿੰਨਾ ਜਾਮ ਲੱਗਾ ਵਾ, ਗੱਡੀਆਂ ਰੋ ਰੋ ਕੇ ਬੰਦੇ ਹੁਣ ਇੱਥੇ ਖਲੋ ਗਏ ਸਾਰੇ। ਆਹ ਦੇਖੋ, ਬੰਦੇ ਗੱਡੀਆਂ ਚੱਲਦੇ ਚੱਲਦੇ ਰੋਕੀ ਜਾਂਦੇ ਆ। ਰੋਕ ਆ ਦੇਖੋ, ਉਹ ਦੇਖੋ ਸੜਕਾਂ ਤੇ ਦੇਖੋ ਨੱਚੀ ਜਾਂਦੇ ਪਏ ਆ। ਇੰਨੇ ਪਾਗਲ ਹੋਈ ਪਈ ਦੁਨੀਆ। ਆਹ ਲੋ, ਆਹ ਕੁੜੀ ਨੂੰ ਦੇਖੋ।